ਤੁਹਾਨੂੰ ਲੋਕ ਇਹ ਕਹਿੰਦੇ ਆ ਕਿ ਅਮਨਪ੍ਰੀਤ ਕੌਰ ਤਾਂ ਉਹਦਾ ਜਨਮ ਹੀ ਗਿੱਧਿਆਂ ਦੇ ਲਈ ਹੋਇਆ ਵਾ।
ਬਚਪਨ ਦਾ ਸ਼ੌਂਕ ਤੇ ਇੱਕ ਗੁਰੂ ਦਾ ਮਿਲਣਾ, ਇਹ ਦੋਨੇ ਸੋਨੇ ਤੇ ਸੁਹਾਗੇ ਵਾਲੀਆਂ ਗੱਲਾਂ ਹੋ ਗਈਆਂ।
ਪਾਲ ਸਮਾਉ ਵੀਰਾ ਮਿਲਿਆ ਸੀ?
ਹਾਂਜੀ, ਪਾਲ ਸਿੰਘ ਸਮਾਉ ਉਹ ਗੁਰੂ ਨੇ ਮੇਰੇ। ਬੱਚਾ ਜਨਮ ਲੈਂਦਾ ਤਾਂ ਜਦੋਂ ਉਹਦੇ ਤੇ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ ਤਾਂ ਉਹ ਬੱਚਾ ਮੈਨੂੰ ਲੱਗਦਾ ਕਿਤੇ ਵੀ ਗਲਤ ਰਸਤੇ ਤੇ ਨਹੀਂ ਤੁਰਦਾ।
ਹੂੰ ਹੂੰ
ਜਾਂ ਜੋ ਬੱਚਾ ਆਪਦੀ ਮਾਂ ਨੂੰ ਸਟਰਗਲ ਕਰਦੇ ਦੇਖਦਾ ਹੋਵੇ, ਆਪਦੇ ਪਿਓ ਨੂੰ ਦੇਖਦਾ ਹੋਵੇ, ਤੁਹਾਡਾ ਚੌਗਿਰਦੇ ਨੂੰ ਦੇਖਦਾ ਹੋਵੇ, ਤਾਂ ਉਹ ਉਹਦੇ ਮਨ 'ਚ ਇਹੀ ਰਹਿੰਦਾ ਕਿ ਮੈਂ ਕੁਛ ਚੰਗਾ ਹੀ ਕਰਾਂ। ਇਹ ਚਾਅ ਨਾ ਤੁਹਾਨੂੰ ਤੁਹਾਡੇ ਚਾਅ ਵੀ ਪੂਰੇ ਉਸੇ ਉਦੋਂ ਹੀ ਹੁੰਦੇ ਆ ਜਦੋਂ ਤੁਹਾਡੇ 'ਚ ਸਬਰ ਹੁੰਦਾ ਤੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਆਉਂਦਾ ਹੁੰਦਾ।
ਹੂੰ ਜੀ।
ਜਦੋਂ ਤੱਕ ਤੁਸੀਂ ਪਰਿਵਾਰ ਬੰਨ੍ਹ ਕੇ ਨਹੀਂ ਚੱਲਦੇ ਜਾਂ ਬਾਗੀ ਹੋ ਜਾਂਦੇ ਹੋ, ਫਿਰ ਉਹ ਚੀਜ਼ਾਂ ਨਾ ਤੁਹਾਨੂੰ ਚਾਹੇ ਤੁਹਾਨੂੰ ਕੁਛ ਵੀ ਮਿਲ ਜੇ, ਮਤਲਬ ਤੁਹਾਨੂੰ ਸ਼ੋਹਰਤਾਂ ਮਿਲ ਜਾਣ, ਦੌਲਤਾਂ ਮਿਲ ਜਾਣ, ਫੇਮ ਮਿਲ ਜੇ, ਤੁਹਾਨੂੰ ਉਹ ਸਕੂਨ ਨਹੀਂ ਮਿਲ ਸਕਦਾ। ਸਾਡਾ ਰੀਲਾਂ ਵਾਲਾ ਸੱਭਿਆਚਾਰ ਤਾਂ ਨਹੀਂ ਸੀਗਾ, ਅਸੀਂ ਐਵੇਂ ਦੇ ਤਾਂ ਨਹੀਂ ਸੀਗੇ ਕਿ ਅਸੀਂ ਮਤਲਬ ਕਿਸੇ ਦਾ ਸਤਿਕਾਰ ਹੀ ਨਾ ਕਰੀਏ, ਅਸੀਂ ਸ਼ਰਮ ਤੇ ਹਯਾ ਹੀ ਨਾ ਜੀ ਕਹਿਣਾ ਭੁੱਲ ਗਏ।
ਅਸੀਂ ਜੀ ਕਹਿਣਾ ਭੁੱਲ ਗਏ ਹਾਂ।
ਅਸੀਂ ਤਾਂ ਸਾਡੇ 'ਚ ਤਾਂ ਸ਼ਰਮ ਹਯਾ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹਿ ਗਈ। ਅਸੀਂ ਤਾਂ ਸ਼ਰੇਆਮ ਹੋ ਗਏ। ਪਹਿਲਾਂ ਅਸੀਂ ਬਾਪ ਤੋਂ, ਆਪਣੇ ਪਿਓ ਤੋਂ ਕਿੰਨਾ ਪਰਦਾ ਹੁੰਦਾ ਸੀ ਸਾਡਾ। ਕਾਲੀ ਪੀਂਘਾਂ ਪਾਈਆਂ ਨੀ ਸਈਓ। ਜਦੋਂ ਹੀ ਜਨਮ ਹੋਇਆ, ਮੇਰੀ ਨਾਨੀ, ਮੇਰੀ ਮਾਂ ਬਹੁਤ ਸੁਚੱਜੀਆਂ ਤੇ ਮੇਰੀ ਮਾਂ ਤੋਂ ਮੈਨੂੰ ਬਹੁਤ ਕੁਛ ਮਿਲਿਆ ਸਿੱਖਣ ਨੂੰ।
ਹੂੰ ਹੂੰ ਜੀ।
ਦਸਵੀਂ ਦੇ ਵਿੱਚ ਹੀ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਹੈ ਨਾ, ਉਦੋਂ ਕਹਿੰਦੇ ਕਿ ਵਿਆਹ ਕਰ ਦਿਓ।
ਉਦੋਂ ਤਾਂ ਉਮਰ ਵੀ ਕਾਫੀ ਘੱਟ ਸੀ।
ਬਹੁਤ ਘੱਟ ਸੀ, ਦਸਵੀਂ ਕਲਾਸ ਦੇ ਵਿੱਚ ਪਾਸ ਹੋਇਆ ਬੱਚੇ ਦੀ ਉਮਰ ਕਿੰਨੀ ਕੁ ਹੁੰਦੀ ਹੈ।
ਹੂੰ
ਪਰ ਮੇਰੀ ਮੰਮਾ ਨੇ ਕਿਹਾ ਕਿ ਨਹੀਂ, ਕਿ ਮੈਂ ਚਾਹੇ ਕੁਛ ਵੀ ਹੋ ਗਿਆ ਮੈਂ ਇਹਨੂੰ ਪੜ੍ਹਾਉਣਾ।
ਹੂੰ ਹੂੰ
ਤੇ ਮੈਨੂੰ ਉਹਨਾਂ ਨੇ ਮਤਲਬ ਸਾਰਿਆਂ ਨਾਲ ਲੜ ਕੇ ਮੈਨੂੰ ਪੜ੍ਹਾਇਆ।
ਜਦੋਂ ਪਿਤਾ ਸਿਰ ਤੇ ਨਹੀਂ ਆ ਹਨਾ, ਫਿਰ ਉਹ ਚੀਜ਼ਾਂ ਜਿਹੜੀਆਂ ਬਹੁਤ ਇੱਕ ਕੁੜੀ ਨੂੰ ਸੁਣਨੀਆਂ ਪੈਂਦੀਆਂ ਵਾ ਹਨਾ ਕਿ ਇਹ ਗਿੱਧਿਆਂ ਦਾ, ਕਿਉਂਕਿ ਲੋਕ ਭਾਵੇਂ ਸਾਡਾ ਪੰਜਾਬੀ ਸੱਭਿਆਚਾਰ ਆ ਪਰ ਨਾਚ ਗਾਣਾ ਸਮਝਦੇ ਆ, ਕਹਿੰਦੇ ਆ ਕਿ ਧੀਆਂ ਇਸ ਪਾਸੇ ਨਹੀਂ ਤੋਰਨੀਆਂ।
ਹਾਂਜੀ, ਮੈਂ ਇਹ ਚੀਜ਼ ਸੋਚੀ ਸੀ ਵੀ ਲੋਕ ਕੀ ਕਹਿੰਦੇ ਨੇ, ਇਹ ਚੀਜ਼ ਨਹੀਂ ਸੋਚਣੀ।
ਹੂੰ
ਤੁਸੀਂ ਚੰਗਾ ਕਰ ਰਹੇ ਹੋ, ਤੁਹਾਡੀ ਮਾਂ ਤੁਹਾਡੇ ਨਾਲ ਹੈ, ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ, ਬਸ ਤੁਸੀਂ ਉਹ ਸੋਚਣਾ। ਲੋਕਾਂ ਨੂੰ ਨਾਲ ਲੈ ਕੇ ਜ਼ਰੂਰ ਚੱਲਦੇ, ਪਰ ਇਹ ਲੋਕਾਂ ਦੀ ਪਰਵਾਹ ਨਹੀਂ ਕੀਤੀ ਕਿ ਤੁਹਾਡੇ ਤੇ ਤਾਨੇ ਮਿਹਣੇ ਵੱਜ ਰਹੇ। ਉਹਨਾਂ ਨੂੰ ਸਿਹਾ ਤਕਲੀਫ ਵੀ ਬਹੁਤ ਹੁੰਦੀ ਹੈ ਹਨਾ, ਉਹਨਾਂ ਨੂੰ ਝੱਲਣਾ ਵੀ ਔਖਾ ਹੁੰਦਾ, ਪਰ ਜਦੋਂ ਵਾਹਿਗੁਰੂ ਤੁਹਾਨੂੰ ਸਬਰ ਬਖਸ਼ ਦਿੰਦਾ ਤਾਂ ਉਹ ਸਾਰੀਆਂ ਚੀਜ਼ਾਂ ਬਹੁਤ ਸੌਖੀਆਂ ਹੋ ਜਾਂਦੀਆਂ ਨੇ।
ਹੂੰ ਹੂੰ
ਗਿੱਧਾ ਸਿਰਫ ਅੱਡੀ ਤੇ ਤਾੜੀ ਦਾ ਨਾਂ ਨਹੀਂ ਹੈ, ਤੁਹਾਡੀਆਂ ਕਦਰਾਂ ਕੀਮਤਾਂ ਨੇ, ਔਰਤ ਦਾ ਗਹਿਣਾ ਹੈ।
ਹੂੰ ਕਿ ਅਮਨਪ੍ਰੀਤ ਤੂੰ ਭਾਵੇਂ ਮੁੱਕਦੀ ਮੁੱਕ ਜਾਏ, ਜਿੰਨੀ ਮਰਜ਼ੀ ਤੇਰੀ ਜ਼ਿੰਦਗੀ 'ਚ ਸਟਰਗਲ ਹੋਵੇ, ਪਰ ਪੰਜਾਬੀ ਸੱਭਿਆਚਾਰ ਤੂੰ ਉਹਨਾਂ ਲੋਕਾਂ ਤੱਕ ਪਹੁੰਚਾਉਣਾ ਹੈ। ਇਹ ਸੋਚ ਕਿੱਦਾਂ ਆਈ ਤੁਹਾਡੇ ਮਨ 'ਚ?
ਤੇ ਗੁਰੂਪਾਲ ਸਿੰਘ ਸਮਾ ਜੀ ਸਾਨੂੰ ਜਿਹੜਾ ਕੋਚਿੰਗ ਦਿੰਦੇ ਸੀਗੇ, ਤੇ ਉੱਥੇ ਵੀ ਇਹ ਹੋਇਆ ਕਿ ਮੈਨੂੰ ਸਿੱਧੀ ਐਂਟਰੀ ਮੇਰੀ ਮਤਲਬ ਜਦੋਂ ਸਿਲੈਕਸ਼ਨ ਹੁੰਦੀ ਵਰਕਸ਼ਾਪ ਮੇਰੀ ਨਹੀਂ ਹੋਈ ਸੀਗੀ ਤੇ ਮੈਨੂੰ ਵਾਰ-ਵਾਰ ਰਿਜੈਕਟ ਕਰ ਦਿੱਤਾ ਜਾਂਦਾ ਸੀ।
ਜੀ। ਹੂੰ। ਹੂੰ।
ਤੇ ਫਿਰ ਮੈਨੂੰ ਇੱਕ ਟਾਸਕ ਦੇਤਾ, ਕਹਿੰਦੇ ਵੀ ਜੇ ਤੂੰ ਦੋ ਘੜੇ ਚੱਕ ਲੇਂਗੀ ਤਾਂ ਤੇਰੀ ਗਿੱਧੇ ਦੇ ਵਿੱਚ ਸਿਲੈਕਸ਼ਨ ਹੋ ਜੂਗੀ, ਤੇ ਨਹੀਂ ਅਸੀਂ ਤੈਨੂੰ ਗਿੱਧੇ 'ਚ ਨਹੀਂ, ਵੀ ਸਾਡੇ ਕੋਲੇ ਬੱਚੇ ਪੂਰੇ ਨੇ।
ਹੂੰ।
ਤੇ ਮੈਨੂੰ ਉਦੋਂ ਇਹ ਹੋ ਗਿਆ ਕਿ ਮੈਂ ਗਿੱਧੇ ਦੇ ਟੀਮ ਦੇ ਵਿੱਚ ਮੈਂ ਜਾਣਾ ਹੀ ਜਾਣਾ। ਉਸ ਤੋਂ ਬਾਅਦ ਇਹ ਹੋਇਆ ਕਿ ਮੈਨੂੰ ਗਿੱਧਿਆਂ ਦੀ ਰਾਣੀ ਦਾ ਖਿਤਾਬ ਮਿਲਿਆ, ਮਤਲਬ ਪਹਿਲੀ ਵਾਰੀ ਮੈਂ ਗਿੱਧਿਆਂ 'ਚ ਪਾਰਟੀਸਪੇਟ ਕੀਤਾ ਤੇ ਉਹ ਮਿਹਨਤ ਸੀਗੀ, ਮੈਨੂੰ ਲੱਗਦਾ ਉਹ ਵਾਹਿਗੁਰੂ ਦੀ ਏਡੀ ਕਿਰਪਾ ਸੀਗੀ ਕਿ ਉਸ ਚੀਜ਼ ਦੇ ਨਾਲ ਮੈਨੂੰ ਨਿਵਾਜ਼ਤਾ, ਕਿਉਂਕਿ ਨਿਮਾਣਿਆਂ ਨੂੰ ਪਤਾ ਹੀ ਨਹੀਂ ਹੁੰਦਾ ਵਾਹਿਗੁਰੂ ਜੀ ਮਾਣ ਬਖਸ਼ਦੇ ਆ, ਤੁਸੀਂ ਕੀ ਕਰਦੇ ਹੋ ਕੁਛ ਨਹੀਂ, ਜੋ ਉਹ ਕਰਵਾ ਰਹੇ ਆ ਸਭ ਕੁਛ ਉਹੀ ਹੋ ਰਿਹਾ।
ਹੂੰ। ਕਿ ਅੱਜ ਦੇ ਸਮੇਂ ਦੇ ਵਿੱਚ ਭਾਵੇਂ ਸਾਡੀ ਸੋਚ ਬਹੁਤ ਵੱਡੀ ਹੋ ਰਹੀ ਹੈ, ਪਰ ਅਸੀਂ ਇਹ ਚੀਜ਼ਾਂ ਪਿੱਛੇ ਛੱਡਦੇ ਜਾ ਰਹੇ ਹਾਂ। ਅਗਰ ਮੈਂ ਗੱਲ ਕਰਾਂ ਤਾਂ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਇਹ ਨਹੀਂ ਗੱਲ ਆਖੂਗਾ ਵੀ ਵਾਈ ਵੇ ਮਾਹੀਆ ਮੈਨੂੰ ਲੈ ਦੇ ਪੱਖੀ ਘੁੰਗਰੂਆਂ ਵਾਲੀ, ਹਨਾ।
ਹੂੰ ਹੂੰ ਹੂੰ
ਸਾਨੂੰ ਪਤਾ ਹੀ ਨਹੀਂ ਉਹ ਪੱਖੀਆਂ ਤੋਂ ਲੈ ਕੇ ਜੋ ਅਸੀਂ ਪਹਿਰਾਵੇ ਦੇ ਵਿੱਚ ਪਾਉਂਦੇ ਸੀ ਚੀਜ਼ਾਂ, ਉਹ ਵੀ ਅਲੋਪ ਹੋ ਗਈਆਂ। ਪਰ ਤੁਹਾਡੇ ਘਰ ਗਈ, ਤੁਸੀਂ ਉਹ ਚੀਜ਼ਾਂ ਕਿੱਦਾਂ ਪੁਰਾਣੇ ਬਜ਼ੁਰਗਾਂ ਦੀਆਂ ਸਾਂਭ ਕੇ ਰੱਖੀਆਂ ਹੋਈਆਂ ਵਾ। ਇਹ ਪਹਿਰਾਵੇ ਦੇ ਵਿੱਚ ਸਾਡੇ ਕੀ ਕੀ ਆਉਂਦਾ ਵਾ?
ਹਾਂਜੀ,
ਜੀ।
ਹਨਾ। ਤੇ ਚਰਖਾ ਹੈ, ਚਰਖਾ ਸਿਰਫ ਆਪਾਂ ਰੱਖਤਾ, ਹਨਾ, ਫੋਟੋਆਂ ਖਿਚਾ ਲਈਆਂ।
ਹਾਂ, ਆਪਾਂ ਫੋਟੋਆਂ ਖਿਚਾ ਲਈਆਂ। <chuckles>
ਤੇ ਮੈਂ ਹਮੇਸ਼ਾ ਇਹ ਕਰਦੀ ਹੁੰਦੀ ਹਾਂ ਭੈਣੇ, ਜੇ ਮੈਂ ਕਿਤੇ ਜਾਵਾਂ, ਚਰਖਾ ਪਿਆ, ਜੇ ਮਤਲਬ ਉਹਦੇ 'ਚ ਮਾਲ ਪਾਈ ਹੋਈ ਹੈ, ਹਨਾ, ਤੇ ਕਸਨ ਸਾਰਾ ਕੁਛ ਪਾਇਆ ਹੋਇਆ, ਤਾਂ ਮੈਂ ਜੇ ਪੂਣੀ ਪਈ ਹੈ ਨਾ, ਮੈਂ ਲਾ ਕੇ ਗਲੋਟਾ ਲਾ ਦੇਣਾ, ਦਿਖਾ ਦੇਣਾ ਵੀ ਇਹ ਐਵੇਂ ਕੱਤਿਆ ਜਾਂਦਾ।
ਹੂੰ। ਹੂੰ। ਅੱਛਾ।
ਬਾਬਲਾ ਭਾਵੇਂ ਦੇਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੇ ਬਾਬਲਾ।
ਆਪਦੇ ਪਿੰਡ ਦੇ ਵਿੱਚ ਤੁਸੀਂ ਆਪ ਤਾਂ ਭਾਵੇਂ ਨੱਚਦੇ ਹੋ, ਗਾਉਂਦੇ ਹੋ, ਇਹਨਾਂ ਚੀਜ਼ਾਂ ਨੂੰ ਆਪਦੇ ਪਿੰਡ ਦੇ ਲੈਵਲ ਤੇ ਲੈ ਕੇ ਆਉਣਾ ਵੀ ਬਹੁਤ ਔਖਾ ਹੋ ਜਾਂਦਾ।
ਹੂੰ। ਜੀ।
ਤਾਂ ਫਿਰ ਹੌਲੀ ਹੌਲੀ ਤੁਰਦੇ ਤੁਰਦੇ ਜਿਵੇਂ ਪੰਜ ਸੱਤ ਕੁ ਜਾਣੀਆਂ ਸੀਗੀਆਂ, ਅਸੀਂ ਤੀਆਂ ਲਾਉਣੀਆਂ ਸ਼ੁਰੂ ਕੀਤੀਆਂ, ਕਿਉਂਕਿ ਪਿੰਡ ਦੇ ਵਿੱਚ ਕੋਈ ਵੀ ਐਵੇਂ ਦਾ ਇਵੈਂਟ ਨਹੀਂ ਸੀ ਹੁੰਦਾ ਵੀ ਜਿੱਥੇ ਔਰਤਾਂ ਮਿਲ ਕੇ ਬੈਠ ਸਕਣ। ਬੱਚਿਆਂ ਦਾ ਆਪਸੀ ਪਿਆਰ, ਵੱਡਿਆਂ ਦੇ ਨਾਲ ਪਿਆਰ ਪਾਉਣ ਦੇ ਲਈ ਨਾ ਉਹਨਾਂ ਚੀਜ਼ਾਂ ਨੂੰ ਫੇਰ ਪਿੰਡ ਦੇ ਵਿੱਚ ਲੈ ਕੇ ਆਉਣਾ ਪਿਆ।
ਹੂੰ।
ਇਹ ਲੈ ਕੇ ਆਉਣਾ ਬਣਦਾ ਸੀ, ਕਿਉਂਕਿ ਜੇ ਅਸੀਂ ਨਹੀਂ ਇਹ ਚੀਜ਼ਾਂ ਦੇ ਨਾਲ ਜੁੜਾਂਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਹੋਰ ਜੁੜੂਗਾ।
ਬਿਲਕੁਲ।
ਜੇ ਅੱਜ ਆਪਾਂ ਇਹ ਕੰਮ ਕਰਾਂਗੇ ਤਾਂ ਦੂਜੇ ਵੀ ਉਸੇ ਰਾਹ ਚੱਲਣਗੇ। ਤੇ ਜੇ ਕੋਈ ਮਾੜਾ ਕੰਮ ਕਰਦੀ ਹੈ ਨਾ ਧੀ ਕੋਈ, ਤਾਂ ਸਾਰਿਆਂ ਦੇ ਰਸਤੇ ਬੰਦ ਹੋ ਜਾਂਦੇ ਨੇ, ਠੀਕ ਹੈ, ਉਹ ਅੰਦਰ ਬਹਿ ਜਾਂਦੀ ਹੈ।
ਹੂੰ।
ਤੁਸੀਂ ਚੰਗਾ ਕੰਮ ਕਰੋ ਜਿਹਦੇ ਨਾਲ ਲੱਖਾਂ ਧੀਆਂ ਦੇ ਦਰਵਾਜ਼ੇ ਖੁੱਲ੍ਹ ਜਾਣ। ਨਹੀਂ ਪੁੱਤ ਠੀਕ ਹੈ, ਫਲਾਨੇ ਦੀ ਧੀ ਨੂੰ ਧੀ ਆਹ ਚੰਗਾ ਕੰਮ ਕਰਦੀ ਹੈ, ਕੋਈ ਨਾ ਤੂੰ ਵੀ ਪੜ੍ਹ ਲੈ, ਤੇਰਾ ਜੀਅ ਕਰਦਾ ਆਹ ਕੰਮ ਕਰ ਲੈ।
ਹੂੰ। ਹੂੰ।
ਉਹੋ ਜਿਹੇ ਕੰਮ ਕਰੀਏ ਜਿਹਦੇ ਨਾਲ ਰਸਤੇ ਖੁੱਲ੍ਹ ਜਾਣ, ਰਸਤੇ ਬੰਦ ਨਾ।